ਨਗ ਹੈ ਪੰਜਾਬ ਦਾ, ਜਿਵੇਂ ਫੁੱਲਾਂ ਵਿੱਚੋਂ ਫੁੱਲ ਗੁਲਾਬ ਨਹੀਂ ਸਹੀਓ, ਸੋਹਣੇ ਦੇਸ਼ਾਂ ਵਿੱਚੋਂ ਦੇਸ਼ ਪੰਜਾਬ ਨਹੀਂ ਸਹੀ। ਪੰਜਾਬ ਸੂਰਵੀਰ ਬਹਾਦਰ ਯੋਧਿਆਂ ਦੀ ਧਰਤੀ, ਗੁਰੂਆਂ ਪੀਰਾਂ ਸੂਫੀ ਫਕੀਰਾਂ ਦੀ ਧਰਤੀ, ਜਿਨ੍ਹਾਂ ਨੇ ਮਾਨਵਤਾ ਦਾ ਪਾਠ ਪੜ੍ਹਾਇਆ। ਹੀਰਾਂ ਸੱਸੀਆਂ ਸੋਹਣੀਆਂ ਦੀ ਧਰਤੀ, ਜਿਨ੍ਹਾਂ ਪ੍ਰੇਮ ਵਿੱਚ ਗੜੂੰਦ ਕਰ ਨਸ਼ਿਆਇਆ। ਜਦੋਂ ਵੀ ਕੋਈ
ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰ ਨੀ ਵੇਖਣੀ, ਲੱਕ ਸੋਹਣਾ ਗੜਵਾ ਚਾਂਦੀ ਦਾ, ਨੀ ਲੱਕ ਟੁੱਟ ਜੂ ਹੁਲਾਰੇ ਖਾਂਦੇ ਦਾ, ਨੀ ਲੱਕ ਟੁੱਟ ਜੂ ਹੁਲਾਰੇ ਖਾਂਦੇ ਦਾ।
ਸਜਾ ਲਵਾਂ। ਅਸੀਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਵਿਦਿਆਰਥੀ, ਪ੍ਰਿੰਸੀਪਲ ਮੈਮ, ਸਟਾਫ, ਮੋਗਾ ਜ਼ਿਲ੍ਹੇ ਦੇ ਸਾਰੇ ਹੀ ਬੱਚੇ ਤੇ ਮਿਹਨਤੀ ਸਟਾਫ ਸਾਡੇ ਸਕੂਲ ਵਿੱਚ ਪਹੁੰਚੇ ਮੈਡਮ ਏਡੀਸੀ ਚਾਰੂ ਮਿੱਤਾ ਜੀ, ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀਮਤੀ ਅੰਜੂ ਸੇਠੀ ਜੀ, ਉਪ ਜ਼ਿਲ੍ਹਾ ਸਿੱਖਿਆ ਅਫਸਰ ਸ਼੍ਰੀ ਗੁਰਦਿਆਲ ਸਿੰਘ ਜੀ, ਸਭ ਨੂੰ ਤਹਿ ਦਿਲੋਂ ਜੀ ਆਇਆਂ ਕਹਿੰਦੇ ਹੋਏ ਸਵਾਗਤ ਕਰਦੇ ਹਾਂ। ਬੈਠ ਜਾਓ ਬੱਚੋ। ਜਸਪ੍ਰੀਤ ਕੌਰ ਜੀ, ਪਹਿਲਾਂ ਮੇਰੇ ਤੋਂ ਗਲਤੀ ਹੋ ਗਈ, ਜੱਜਮੈਂਟ ਵਾਲੇ ਟੀਚਰਸ ਨੂੰ ਨਹੀਂ ਬੁਲਾਇਆ। ਪਲੀਜ਼ ਸਾਰੇ ਜੱਜਮੈਂਟ ਵਾਲੇ ਟੀਚਰਸ ਆ ਜਾਓ।
ਵਰਲਡ ਟੂਰਿਜ਼ਮ ਡੇ ਜਿਹੜਾ ਅੱਜ ਸੀਨੀਅਰ ਸੈਕੰਡਰੀ ਸਕੂਲ ਗਰਲਜ਼ ਮੋਗਾ 'ਚ ਮਨਾਇਆ ਜਾ ਰਿਹਾ ਹੈ, ਇਹਦਾ ਮੇਨ ਮਕਸਦ ਇਹ ਹੈ ਕਿ ਆਪਣੇ ਜਿਹੜੇ ਬੱਚੇ ਨੇ ਜਾਂ ਇਸ ਤੋਂ ਇਲਾਵਾ ਵੀ ਜੋ ਬੰਦੇ ਹੈਗੇ ਆ ਜਿਹੜੇ ਟੂਰਿਜ਼ਮ ਬਾਰੇ ਜਿਹੜਾ ਹੈਗਾ ਉਹ ਜਾਣਦੇ ਨਹੀਂ ਹੈ, ਜਾਂ ਉਹਨਾਂ ਨੂੰ ਲੱਗਦਾ ਕਿ ਟੂਰਿਜ਼ਮ ਸਿਰਫ ਇੱਕੋ ਹੀ ਚੀਜ਼ ਹੈ ਕਿ ਕੋਈ ਕਿਤੇ ਕੁਝ ਬਣਿਆ ਹੋਵੇ ਜਾਂ ਕੋਈ ਵਧੀਆ ਹਿਸਟੋਰੀਕਲ ਪਲੇਸ ਹੋਵੇ, ਉਹਨੂੰ ਵਿਜ਼ਿਟ ਕਰਕੇ ਬੰਦਾ ਜਾਵੇ ਤਾਂ ਉਹ ਟੂਰਿਜ਼ਮ ਹੈ। ਪਰ ਟੂਰਿਜ਼ਮ ਤਰ੍ਹਾਂ ਤਰ੍ਹਾਂ ਦਾ ਹੋ ਸਕਦਾ ਹੈ। ਜਿੱਦਾਂ ਇਹਨਾਂ ਬੱਚਿਆਂ ਦੇ ਅੱਜ ਮੁਕਾਬਲੇ ਕਰਾਏ ਗਏ ਨੇ, ਤਾਂ ਇਹ ਇੱਕ ਰਿਸਪੋਂਸੀਬਲ ਟੂਰਿਜ਼ਮ ਥੀਮ ਜਿਹੜੀ ਹੈਗੀ ਆਪਾਂ ਨੂੰ ਮਿਲੀ ਸੀ, ਜਿਹਦੇ ਅੰਡਰ ਇਹ ਕਰਾਏ ਗਏ ਨੇ। ਰਿਸਪੋਂਸੀਬਲ ਟੂਰਿਜ਼ਮ ਦਾ ਮਤਲਬ ਇਹ ਹੈ ਕਿ ਜੇ ਅਸੀਂ ਕਿਸੇ ਟੂਰਿਸਟ ਥਾਂ ਤੇ ਵਿਜ਼ਿਟ ਕਰਨ ਜਾਂਦੇ ਹਾਂ ਤਾਂ ਉੱਥੇ ਇਹ ਸਾਡੀ ਰਿਸਪੋਂਸੀਬਿਲਟੀ ਬਣਦੀ ਹੈ ਕਿ ਅਸੀਂ ਕਿਸੇ ਹੋਰ ਦੀ ਥਾਂ ਤੇ ਗਏ ਹਾਂ ਤੇ ਅਸੀਂ ਉਹਨੂੰ ਜਿਹੜਾ ਹੈਗਾ ਚੰਗਾ ਸਾਫ਼ ਸੁਥਰਾ ਰੱਖੀਏ। ਇਸ ਤੋਂ ਇਲਾਵਾ ਜਿੱਦਾਂ ਅੱਜ ਅਸੀਂ ਜੋ ਪਾਰਕਸ ਵਗੈਰਾ ਵਿਜ਼ਿਟ ਕੀਤੇ ਸੀ ਸਵੇਰੇ, ਤੁਹਾਨੂੰ ਪਤਾ ਲੱਗਿਆ ਹੋਣਾ, ਉਹਦੇ ਵਿੱਚ ਵੀ ਇਹੀ ਹੈ ਕਿ ਲੋਕਾਂ ਨੇ ਜਿਹੜਾ ਕੂੜਾ ਹੈਗਾ, ਕਿਉਂਕਿ ਜਿਹੜਾ ਕੂੜਾ ਉਹਦੀ ਓਰੀਜਨ ਅਸੀਂ ਹੋਈ ਹਾਂ। ਅਸੀਂ ਜਾ ਕੇ ਕਿਸੇ ਹੋਰ ਦੀ ਜਗ੍ਹਾ ਤੇ, ਅਸੀਂ ਟੂਰਿਸਟ ਪਲੇਸ ਤੇ ਜਾਂਦੇ ਹਾਂ, ਅਸੀਂ ਕਸ਼ਮੀਰ ਜਾਂਦੇ ਹਾਂ, ਅਸੀਂ ਰਾਜਸਥਾਨ ਜਾਂਦੇ ਹਾਂ, ਉੱਥੇ ਜਾ ਕੇ ਅਸੀਂ ਜੋ ਖਾਣਾ ਪੀਣਾ ਕਰਦੇ ਹਾਂ ਉਹ ਉੱਥੇ ਹੀ ਸੁੱਟ ਆਉਂਦੇ ਹਾਂ। ਉਹ ਰਿਸਪੋਂਸੀਬਲ ਨਹੀਂ ਰਿਸਪੌਂਸੀਬਲ ਟੂਰਿਜ਼ਮ 'ਚ ਨਹੀਂ ਆਉਂਦਾ ਹੈਗਾ। ਇਹ ਚੀਜ਼ ਜਿਹੜੀ ਬੱਚਿਆਂ ਨੂੰ ਸਿਖਾਉਣ ਵਾਸਤੇ, ਰਿਸਪੌਂਸੀਬਲ ਟੂਰਿਜ਼ਮ ਸਿਖਾਉਣ ਵਾਸਤੇ ਇਹ ਚੀਜ਼ ਜਿਹੜੀ ਹੈਗੀ ਹੈ ਉਹ ਆਰਗੇਨਾਈਜ਼ ਕੀਤੀ ਗਈ ਹੈ। ਇਸ ਤੋਂ ਇਲਾਵਾ ਡਿਫਰੈਂਟ ਥੀਮਸ, ਜਿੱਦਾਂ ਇਹ ਨਹੀਂ ਹੁੰਦਾ ਕਿ ਕਿਤੇ ਮੋਗੇ 'ਚ ਜੇ ਕੋਈ ਜਗ੍ਹਾ ਹਿਸਟੋਰੀਕਲ ਨਹੀਂ ਹੈਗੀ ਤਾਂ ਇੱਥੇ ਟੂਰਿਜ਼ਮ ਨਹੀਂ ਹੋ ਸਕਦਾ। ਮੈਡੀਕਲ ਟੂਰਿਜ਼ਮ ਦਾ ਆਪਣਾ ਮਹੱਤਵ ਹੈ, ਜਿਹੜੇ ਬੱਚਿਆਂ ਨੇ ਅੱਜ ਲੋਕ ਨਾਚ ਪੇਸ਼ ਕੀਤੇ ਆ ਉਹਨਾਂ ਦਾ ਆਪਣਾ ਮਹੱਤਵ ਹੈ। ਤੇ ਇਸ ਤਰ੍ਹਾਂ ਦਾ ਮਤਲਬ ਡਿਫਰੈਂਟ ਡਿਫਰੈਂਟ ਜਿਹੜੇ ਟਾਈਪ ਦੇ ਟੂਰਿਜ਼ਮ ਹੈ ਉਹ ਆਪਾਂ ਐਕਸਪਲੋਰ ਕਰਨ ਲਈ ਇਹ ਵਰਲਡ ਟੂਰਿਜ਼ਮ ਡੇ ਜਿਹੜਾ ਹੈਗਾ ਅੱਜ ਇੱਥੇ ਮਨਾ ਰਹੇ ਹਾਂ। ਤੇ ਅੱਜ ਇੱਥੇ ਦੇ ਬੱਚਿਆਂ ਨੇ ਕਾਫੀ ਪਾਰਟੀਸਪੇਸ਼ਨ ਕੀਤੀ ਹੈ, ਇਕਹੱਤਰ ਦੇ ਨੇੜੇ ਬੱਚੇ ਜਿਹੜੇ ਹੈਗੇ ਉਹਨਾਂ ਨੇ ਛੋਟੇ ਨੋਟਿਸ ਤੇ ਪਾਰਟੀਸਪੇਟ ਕੀਤਾ ਸਾਡੇ ਨਾਲ। ਜਿਹੜੇ ਟੀਚਰਸ ਨੇ, ਡੀਈਓ ਮੈਡਮ ਨੇ, ਡਿਪਟੀ ਡੀਈਓ ਸਾਹਿਬ ਨੇ, ਉਹਨਾਂ ਨੇ ਕਾਫੀ ਜਿਹੜਾ ਹੈਗਾ ਮੇਰਾ ਸਹਿਯੋਗ ਕੀਤਾ ਹੈਗਾ। ਤੇ ਮੈਂ ਸਾਰਿਆਂ ਨੂੰ ਜਿਹੜਾ ਹੈਗਾ ਇੱਕ ਤਾਂ ਇਸ ਦਿਨ ਦੀ ਵਧਾਈ ਦਊਂਗੀ ਤੇ ਅੱਗੇ ਜਿਹੜਾ ਹੈਗਾ ਉਹ ਸੋਚੂੰਗੀ ਕਿ ਮਤਲਬ ਕਾਮਨਾ ਕਰੂੰਗੀ ਕਿ ਪੰਜਾਬ ਜਿਹੜਾ ਹੈਗਾ ਉਹ ਐਜ਼ ਟੂਰਿਜ਼ਮ ਹੱਬ ਅੱਗੇ ਜਿਹੜਾ ਹੈਗਾ ਉਹ ਵਧੇ।
ਪ੍ਰਸ਼ਾਸਨ ਵੱਲੋਂ ਲਗਾਤਾਰ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹੈਗੇ, ਆਉਣ ਵਾਲੇ ਸਮੇਂ 'ਤੇ ਕਿਸ ਤਰ੍ਹਾਂ ਦੇ ਪ੍ਰੋਜੈਕਟ ਲੈ ਕੇ ਆ ਰਹੇ ਜੀ?
ਆਉਣ ਵਾਲੇ ਸਮੇਂ 'ਚ ਜੀ ਜਿਸ ਜਿਸ ਤਰ੍ਹਾਂ ਨਾਲ ਕੁਝ ਪ੍ਰੋਜੈਕਟਸ ਜਿਹੜੇ ਹੈਗੇ ਉਹ ਸਾਡੇ ਆਪਣੇ ਹੁੰਦੇ ਨੇ, ਜਿੱਦਾਂ ਕਲੀਨਲੀਨੈਸ ਡਰਾਈਵਸ ਹੋ ਗਈਆਂ ਜਾਂ ਲੋਕਾਂ ਨੂੰ ਜਿਹੜਾ ਹੈਗਾ ਸਿਟੀਜ਼ਨ ਪਾਰਟੀਸਪੇਸ਼ਨ ਜਿਹੜੀ ਅੱਜ ਕੱਲ੍ਹ ਮੋਗਾ ਦੀ ਡਿਵੈਲਪਮੈਂਟ 'ਚ ਵੀ ਹੈ ਜਾਂ ਫਿਰ ਨਾਰਮਲ ਜਿਹੜੀਆਂ ਚੀਜ਼ਾਂ ਹੁੰਦੀਆਂ ਉਹਦੇ 'ਚ ਵੀ ਹੈ, ਉਹ ਆਉਣ ਵਾਲੇ ਟਾਈਮ 'ਚ ਅਸੀਂ ਕਾਫੀ ਪਲਾਨ ਕਰਾਂਗੇ। ਹੁਣ ਥੋੜ੍ਹਾ ਪੰਚਾਇਤ ਇਲੈਕਸ਼ਨ ਕਰਕੇ ਸਾਨੂੰ ਥੋੜ੍ਹਾ ਟਾਈਮ ਘੱਟ ਮਿਲੇਗਾ, ਬਟ ਉਹ ਕੁਛ ਦਿਨਾਂ ਦੀ ਗੱਲ ਹੈ ਤੇ ਉਸ ਤੋਂ ਬਾਅਦ ਅਸੀਂ ਜਦੋਂ ਫ੍ਰੀ ਹੋ ਜਾਵਾਂਗੇ ਤਾਂ ਇਸ ਤਰ੍ਹਾਂ ਦੇ ਪ੍ਰੋਜੈਕਟਸ ਜਿੱਥੇ ਬੱਚਿਆਂ ਦੀ ਜਾਂ ਕਮਿਊਨਿਟੀ ਦੀ ਪਾਰਟੀਸਪੇਸ਼ਨ ਹੋਊਗੀ ਉਹ ਹੋਰ ਤਰ੍ਹਾਂ ਹੋਰ ਵੀ ਲੈ ਕੇ ਆਵਾਂਗੇ। ਤੇ ਕਾਮਨਾ ਇਹੀ ਕਰਦੇ ਹਾਂ ਕਿ ਜਦੋਂ ਤੱਕ ਅਸੀਂ ਹੈਗੇ ਹਾਂ ਇੱਥੇ ਉਦੋਂ ਤੱਕ ਮੋਗਾ ਜਿਹੜਾ ਹੈਗਾ ਉਹ ਸੌ ਪਰਸੈਂਟ ਨਾ ਸਹੀ, ਜਿੰਨਾ ਪਰਸੈਂਟ ਵੀ ਠੀਕ ਹੋ ਸਕਦਾ, ਜਿੰਨਾ ਪਰਸੈਂਟ ਵੀ ਰਿਲੀਫ ਮਿਲ ਸਕਦਾ।
ਮਨਾਇਆ ਜਾ ਰਿਹਾ ਹੈਗਾ, ਏਡੀਸੀ ਮੈਮ ਵੀ ਪਹੁੰਚੇ ਔਰ ਬੱਚਿਆਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ?
ਬੱਚਿਆਂ ਨੇ ਕਾਫੀ ਉਤਸ਼ਾਹ ਨਾਲ ਭਾਗ ਲਿਆ ਗਾ। World tourism day short notice 'ਤੇ ਹੀ ਪਤਾ ਲੱਗਿਆ ਸੀਗਾ ਅਤੇ ਉਹਦੇ ਕਾਫੀ ਅੱਛੇ ਅਰੇਂਜਮੈਂਟ ਕਰਵਾਏ ਗਏ ਨੇ। ਬੱਚਿਆਂ ਨੂੰ ਅਸੀਂ ਸਫਾਈ ਬਾਬਤ ਅੱਗੇ ਵੀ ਇਹਨਾਂ ਨੂੰ ਕੌਂਸ਼ੀਅਸ ਕਰਦੇ ਹਾਂ। ਅਸੀਂ ਦੋ ਸਤੰਬਰ ਤੋਂ ਲੈ ਕੇ ਦੋ ਅਕਤੂਬਰ ਤੱਕ ਸਫਾਈ ਪੰਦਰਵਾੜਾ ਵੀ ਮਨਾ ਰਹੇ ਹਾਂ। ਪੰਦਰਾਂ ਦਿਨ ਦਾ ਪਹਿਲਾਂ ਸੀ, ਪੰਦਰਾਂ ਦਿਨ ਦਾ ਫਿਰ ਹੈ। ਉਹਦੇ ਵਿੱਚ ਵੀ ਇਹੀ ਸਭ ਕੁਛ ਸਿਖਾਇਆ ਜਾਂਦਾ ਕਿ ਬੱਚੇ ਆ ਜਿਹੜੇ ਉਹ ਸਫਾਈ ਤੋਂ ਸਫਾਈ ਵੱਲ ਵੱਧ ਤੋਂ ਵੱਧ ਧਿਆਨ ਦੇਣ, ਜਿੱਥੇ ਸਫਾਈ ਉੱਥੇ ਖੁਦਾਈ।
ਪ੍ਰਸ਼ਾਸਨ ਦੇ ਇਸ ਉਪਰਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਬਹੁਤ ਅੱਛਾ ਉਪਰਾਲਾ ਹੈ ਇਹ। ਪ੍ਰਸ਼ਾਸਨ ਵੱਲੋਂ ਵਿਦਿਆਰਥੀਆਂ ਨੂੰ ਨਗਦ ਇਨਾਮ ਦਿੱਤੇ ਜਾਣੇ ਆ, ਜਿਹਦੇ ਤੋਂ ਉਤਸ਼ਾਹਤ ਹੋ ਕੇ ਬੱਚੇ ਆ ਜਿਹੜੇ ਇਸ ਤਰ੍ਹਾਂ ਦੇ ਜੋ ਹੋ ਰਹੇ ਨੇ ਪ੍ਰੋਗਰਾਮ, ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ ਅਤੇ ਇਸ ਪ੍ਰੋਗਰਾਮ ਤੋਂ ਉਤਸ਼ਾਹਤ ਹੋ ਕੇ ਬੱਚੇ ਸ਼ਾਇਦ ਮੇਰੇ ਖਿਆਲ ਪੜ੍ਹਾਈ ਵੱਲ ਵੀ ਵਧੇਰੇ ਧਿਆਨ ਦੇ ਸਕਣਗੇ।
ਜਿਵੇਂ ਨੌਜਵਾਨ ਪੀੜ੍ਹੀ ਨਸ਼ੇ ਵੱਲ ਜਾ ਰਹੀ ਹੈਗੀ, ਲੜਕੀਆਂ ਵੀ ਕਾਫੀ ਨਸ਼ੇ ਵੱਲ ਜਾ ਰਹੀ ਹੈਗੀ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਨਸ਼ਾ ਨਹੀਂ ਕਰਨਾ ਚਾਹੀਦਾ ਗਾ ਜੀ।
ਚਲੋ ਚਲੋ। ਅਹ ਕੀ ਨਾਮ ਤੁਹਾਡਾ?
ਮੇਰਾ ਨਾਮ ਕੋਮਲਪ੍ਰੀਤ ਕੌਰ ਸਿੱਧੂ ਹੈ।
ਕੋਮਲ ਵੀ ਕਿਹੜੀ ਕਲਾਸ 'ਚ ਪੜ੍ਹਦੇ ਹੋ?
ਮੈਂ ਪਲੱਸ ਟੂ ਨਾਨ ਮੈਡੀਕਲ 'ਚ Government girls senior secondary smart school ਤੋਂ।
ਕਿਹੜੇ ਕਿਹੜੇ ਸਕੂਲ 'ਚ? ਅੱਜ ਸਕੂਲ ਦੇ ਵਿੱਚ ਜਿਹੜਾ ਹੈਗਾ ਦਿਨ ਮਨਾਇਆ ਗਿਆ, ਕੀ ਦਿਨ ਸੀਗਾ ਤੇ ਕੀ ਪਾਰਟਿਸਿਪੇਟ ਕੀਤਾ ਔਰ ਬੱਚਿਆਂ ਨੂੰ ਕੀ ਮੈਸੇਜ ਮਿਲਿਆ?
ਅੱਜ ਦਾ ਦਿਨ ਹੈਗਾ ਵਰਲਡ ਟੂਰਿਜ਼ਮ ਡੇ। ਇਸ ਵਰਲਡ ਟੂਰਿਜ਼ਮ ਡੇ ਤੇ ਸਾਡੇ ਸਕੂਲੇ ਡੀਸੀ ਮੈਮ ਵੱਲੋਂ ਇੱਕ ਕਲਚਰਲ ਐਕਟੀਵਿਟੀਜ਼ ਦਾ ਪ੍ਰੋਗਰਾਮ ਕਰਾਇਆ ਗਿਆ, ਜਿਹਦੇ ਵਿੱਚ ਲੋਕ ਨਾਚ, ਲੇਖ ਰਚਨਾ ਤੇ ਪੇਂਟਿੰਗ ਕੰਪੀਟੀਸ਼ਨ ਸੀ ਤੇ ਬਹੁਤ ਹੀ ਵਧੀਆ ਲੱਗਾ। ਸਾਰਾ ਕੰਪੀਟੀਸ਼ਨ ਬਹੁਤ ਵਧੀਆ ਸੀ। ਸਾਡੀਆਂ ਵੀ ਪਰਫਾਰਮੈਂਸਸ ਹੋਈਆਂ ਤੇ ਆਪਣਾ ਪੰਜਾਬ ਜਿਹੜਾ ਹੈਗਾ ਸਾਰਿਆਂ ਤੋਂ ਵੱਖਰਾ। ਆਪਣੇ ਪੰਜਾਬ 'ਚ ਜਿੰਨੇ ਲੋਕ ਨਾਚ ਆ, ਮੈਨੂੰ ਨਹੀਂ ਲੱਗਦਾ ਕਿਸੇ ਹੋਰ ਸਟੇਟ 'ਚ ਹੋਣਗੇ। So Punjab is the best. And ਤੇ ਮੈਂ ਪੰਜਾਬ ਲਈ ਕੁਝ ਲਾਈਨਾਂ ਕਹਿਣਾ ਚਾਹਾਂਗੀ, ਜੋ ਅਸੀਂ ਸਾਰਿਆਂ ਨੇ ਡਰੈਸ ਪਾਈ ਆ ਉਹਦੇ ਬਾਰੇ ਵੀ, ਕਿ ਜਦ ਵੀ ਜੋਸ਼ ਜਵਾਨੀ ਨੇ ਛੱਲ ਮਾਰੀ, ਸਾਡਾ ਚਾਦਰੇ ਪਾਉਣ ਨੂੰ ਜੀ ਕਰਿਆ, ਅਸੀਂ ਕਿਵੇਂ ਆ ਪੰਜਾਬ ਤੇ ਰਾਜ ਕਰਦੇ, ਅੱਜ ਫੇਰ ਵਿਖਾਉਣ ਨੂੰ ਜੀ ਕਰਿਆ। ਕੋਮਲਪ੍ਰੀਤ ਕੌਰ ਸਿੱਧੂ ਹੈ।
ਕਿਹੜੀ ਕਲਾਸ ਪੜ੍ਹਦੇ ਹੋ?
ਮੈਂ ਪਲੱਸ ਟੂ ਨਾਨ ਮੈਡੀਕਲ ਦੀ ਵਿਦਿਆਰਥੀ।
ਅਹ ਤੁਹਾਡੇ ਸਕੂਲ ਦੇ ਵਿੱਚ ਇੱਕ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈਗਾ, ਕੀ ਕਹਿਣਾ ਚਾਹੋਗੇ?
ਇਹ ਵਰਲਡ ਟੂਰਿਜ਼ਮ ਡੇ ਸੀ, ਬਹੁਤ ਵਧੀਆ ਲੱਗਾ ਸਾਰਾ ਕੁਝ, ਕਿਉਂਕਿ ਇਹਦੇ ਵਿੱਚ ਤਿੰਨ ਕੰਪੀਟੀਸ਼ਨ ਸਾਡੇ ਸਕੂਲੇ ਹੋਏ। ਇੱਕ ਪਹਿਲਾ ਸੀਗਾ ਲੋਕ ਨਾਚ, ਦੂਸਰਾ ਲੇਖ ਰਚਨਾ ਤੇ ਤੀਸਰਾ ਸੀ ਪੇਂਟਿੰਗ ਕੰਪੀਟੀਸ਼ਨ। ਸਾਰਾ ਫੰਕਸ਼ਨ ਬਹੁਤ ਵਧੀਆ ਸੀ। ਅਸੀਂ ਵੀ ਪਰਫਾਰਮ ਕੀਤਾ, ਜੋ ਕਿ ਸਾਨੂੰ ਤੁਹਾਨੂੰ ਸਾਡੀ ਡਰੈਸ ਦੇਖ ਕੇ ਪਤਾ ਲੱਗ ਹੀ ਰਿਹਾ। ਆਪਣਾ ਪੰਜਾਬ, ਆਪਣੇ ਪੰਜਾਬ 'ਚ ਬਹੁਤ ਸਾਰੇ ਲੋਕ ਨਾਚ ਹੁੰਦੇ ਆ, ਬਹੁਤ ਸਾਰੇ, ਤੇ ਮੈਨੂੰ ਲੱਗਦਾ ਕਿ ਸਾਰੀਆਂ ਸਟੇਟ 'ਚੋਂ ਸਭ ਤੋਂ ਜ਼ਿਆਦਾ ਲੋਕ ਨਾਚ ਆਪਣੇ ਪੰਜਾਬ 'ਚ ਹੀ ਹੁੰਦੇ ਆ। ਮੈਨੂੰ ਆਪਣਾ ਪੰਜਾਬ ਬਹੁਤ ਵਧੀਆ ਲੱਗਦਾ ਹੈ ਤੇ ਮੈਂ ਆਪਣੇ ਪੰਜਾਬ ਤੇ ਤੇ ਆਪਣੀ ਡਰੈਸ ਦੇ ਅਕੋਰਡਿੰਗ ਇੱਕ ਲਾਈਨ ਬੋਲਣਾ ਚਾਹੂੰਗੀ। ਜਦ ਵੀ ਜੋਸ਼ ਜਵਾਨੀ ਨੇ ਛੱਲ ਮਾਰੀ, ਸਾਡਾ ਚਾਦਰੇ ਪਾਉਣ ਨੂੰ ਜੀ ਕਰਿਆ, ਅਸੀਂ ਕਿਵੇਂ ਆ ਪੰਜਾਬ ਤੇ ਰਾਜ ਕਰਦੇ, ਅੱਜ ਫੇਰ ਵਿਖਾਉਣ ਨੂੰ ਜੀ ਕਰਿਆ। Thank you.
ਤੁਸੀਂ ਜਿਵੇਂ ਇਸ ਤਰ੍ਹਾਂ ਕਰ ਰਹੇ ਹੋ ਵੀ ਬਹੁਤ ਵਧੀਆ ਤੁਸੀਂ ਪ੍ਰੋਗਰਾਮ ਹੋ ਲੱਗਿਆ ਹੈਗਾ, ਤੁਸੀਂ ਪਾਰਟੀਸਪੇਟ ਵੀ ਕੀਤਾ, ਕੀ ਆਉਣ ਵਾਲੇ ਸਮੇਂ ਇਸ ਤਰ੍ਹਾਂ ਪ੍ਰੋਗਰਾਮ ਹੋਣੇ ਚਾਹੀਦੇ?
ਹਾਂਜੀ। ਹਾਂਜੀ, ਜ਼ਰੂਰ ਹੋਣੇ ਚਾਹੀਦੇ ਆ।